ਜੰਡਿਆਲਾ ਗੁਰੂ ਥਾਣੇ ਦੇ ਅੰਦਰ ਇੱਕ ਵਿਅਕਤੀ ਦੀ ਮੌਤ ਹੋ ਗਈ। ਮੌਤ ਦਾ ਕਾਰਨ ਹਲੇ ਤੱਕ ਸਾਹਮਣੇ ਨਹੀਂ ਆਇਆ ਹੈ। ਪੁੱਛਗਿੱਛ ਦੌਰਾਨ ਪੁਲਿਸ ਨੇ ਦੱਸਿਆ ਕਿ ਇਹ ਨੌਜਵਾਨ NDPS case ਦੇ ਅਧੀਨ ਫੜਿਆ ਗਿਆ ਸੀ। ਮ੍ਰਿਤਕ ਦੀ ਪਹਿਚਾਣ ਹਰਮਨਪ੍ਰੀਤ ਸਿੰਘ ਸਪੁੱਤਰ ਲਾਲ ਸਿੰਘ ਵਜੋਂ ਹੋਈ ਹੈ। ਮ੍ਰਿਤਕ ਦੇ ਘਰਦਿਆਂ ਨੇ ਇਹ ਆਰੋਪ ਲਗਾਇਆ ਹੈ ਕਿ ਉਹਨਾਂ ਦੇ ਸਪੁੱਤਰ ਦੀ ਮੌਤ ਸਾਜ਼ਿਸ਼ ਤਹਿਤ ਪੁਲਿਸ ਵੱਲੋਂ ਹੀ ਹੋਈ ਹੈ। ਆਪਣੇ ਸਪੁੱਤਰ ਲਈ ਨਿਆਂ ਦੀ ਮੰਗ ਕਰ ਰਹੇ ਘਰਦਿਆਂ ਨੇ ਜੰਡਿਆਲਾ ਵਿਖੇ ਪ੍ਰੋਟੈਸਟ ਲਗਾਇਆ। ਇਸ ਸੰਬੰਧੀ ਵਧੇਰੇ ਜਾਣਕਾਰੀ DSP Jandiala ਵੱਲੋਂ ਵਿਸਥਾਰ ਨਾਲ ਸਾਂਝੀ ਕੀਤੀ ਗਈ।
ਗੱਲ ਮਤਲਬ ਵੀ ਕੋਦਾ ਚੁੱਕ ਕੇ ਲੈ ਗਏ ਉਹਨੂੰ।
ਅੱਛਾ ਜੀ।
ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ ਹੀ। ਰਾਤ ਮਿਲ ਗਏ ਉਹਨੂੰ ਰੋਟੀ ਦੇ।
ਚੁੱਕਿਆ ਕਦੋਂ? ਚੁੱਕਿਆ ਕਦੋਂ?
ਚੁੱਕਿਆ ਇਹਨਾਂ ਨੇ ਸਾਹਮਣੇ ਚਾਰ ਜਣਿਆਂ ਨੇ ਚੁੱਕਿਆ ਉਹਨੂੰ।
ਅੱਛਾ ਜੀ। ਤੇ ਡੈਥ ਹੋ ਗਈ
ਮੁੰਡੇ ਨੂੰ ਇਹਨਾਂ ਨੇ ਮਾਰਿਆ ਥਾਣੇ ਵਾਲਿਆਂ ਨੇ।
ਗੱਲ ਕੀ, ਗੱਲ ਕੀ?
ਰੁਪਈਆ ਮੰਗਦੇ, ਸਾਡੇ ਕੋਲ ਹੈ ਨਹੀਂ, ਅਸੀਂ ਦਿਹਾੜੀਦਾਰ। ਤੇ ਪੈਸੇ ਮੰਗਦੇ, ਨਵੇਂ ਪਿੰਡ ਵਾਲੇ ਵੀ ਆਉਂਦੇ ਸੀ, ਸਾਡੇ ਪਿੰਡ ਜਾਂਦੇ
20,000 ਦਿੰਦੇ ਆ, ਕੋਈ ਫੜਿਆ ਨਹੀਂ ਗਿਆ ਮੁੰਡੇ ਦੇ ਕੋਲੋਂ। ਆਂਦਾ ਲੱਖ ਰੁਪਇਆ ਦੋ।
ਸਾਡੇ ਪਿੰਡ ਚ ਆਉਂਦੇ ਬਸ ਆਂਦੇ ਵੀ ਮਣੀ ਕਿੱਥੇ ਆ ਤੇ ਹਮਾ ਕਿੱਥੇ ਆ। ਹੁਣ ਉਹ ਚਾਰ ਜਣ ਦੀ ਦੇ ਵਿੱਚ ਨੇ ਜਿਹੜੇ ਲੈ ਕੇ ਗਏ।
ਕਿੱਥੇ ਲੈ ਗਏ? ਸ਼ਾਮੀ ਚੁੱਕ ਕੇ ਲਿਆਏ ਆ।
ਡੈੱਡ ਬੋਡੀ ਕਿੱਥੇ ਆ? ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਕਦੀ ਸਾਨੂੰ ਆਂਦੇ ਮੰਨ ਵਾਲੇ ਆ, ਕਦੀ ਆਂਦੇ ਸਿਵਲ ਹਸਪਤਾਲ ਆ, ਤੇ ਡੈੱਡ ਬੋਡੀ ਉੱਥੇ ਹੀ ਆ।
ਅੱਛਾ, ਥਾਣੇ ਆ?
ਥਾਣੇ ਦੇ ਵਿੱਚ ਹੀ ਆ।
ਸਾਡੇ ਪਿੰਡ ਦਾ ਸਾਰਾ ਪੰਚਾਇਤ ਕਰਾਉਣ ਦੀ ਕੰਮ।
ਸਾਰਾ ਇਹਨਾਂ ਨੇ ਕਰਾਇਆ, ਮੁੰਡੇ ਨੂੰ ਮਰਾਇਆ।
ਸਾਰੇ ਪੰਚਾਇਤ ਸਾਡੀ ਕਰਾਉਣ ਦੀ ਕੰਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।